ਅੱਜ ਪੂਰੇ ਹਿੰਦੁਸਤਾਨ ਦੇ ਵਿੱਚ, ਪੂਰੇ punjab ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਸੜਕਾਂ ਉੱਤੇ ਰੋਸ ਮਾਰਚ ਕੱਢਿਆ ਜਾ ਰਿਹਾ ਬੜੇ ਸ਼ਾਂਤੀਮਈ ਢੰਗ ਦੇ ਨਾਲ, ਕਿਉਂਕਿ ਬੀਤੇ ਦਿਨੀ ਸਾਡੇ ਗ੍ਰਹਿ ਮੰਤਰੀ ਸਾਹਿਬ ਵੱਲੋਂ, Amit Shah ਜੀ ਵੱਲੋਂ ਜਿਹੜੀ ਬਾਬਾ
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੇ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
ਬਾਬਾ ਸਾਹਿਬ ਅੰਬੇਦਕਰ ਜੀ ਬਾਰੇ ਟਿੱਪਣੀ ਕੀਤੀ ਗਈ ਆ ਔਰ ਬੜੇ ਨਿੰਦਨੀय ਸ਼ਬਦ ਉਹਨਾਂ ਨੇ ਵਰਤੇ ਆ। ਉਹਨਾਂ ਨੇ ਕੋਈ ਸਨਮਾਨ ਨਹੀਂ ਕੀਤਾ ਸੋ ਉਸ ਮਹਾਨ ਹਸਤੀ ਦਾ ਜਿਹਦੇ ਮਗਰ ਪੂਰਾ ਹਿੰਦੁਸਤਾਨ ਅੱਜ ਝੂਮ ਰਿਹਾ ਹੋਵੇ ਔਰ ਉਸ ਸੰਵਿਧਾਨ ਦੀ ਪਾਲਣਾ ਸਾਰੇ ਹੀ ਹਿੰਦੁਸਤਾਨ ਦੇ ਵਿੱਚ ਕੀਤੀ ਜਾ ਰਹੀ ਹੋਵੇ। ਔਰ ਅੱਜ ਉਹਦੇ ਰੋਸ ਸਰੂਪ ਸਾਰੇ ਹੀ ਕਾਂਗਰਸ ਪਾਰਟੀ ਵੱਲੋਂ ਰਾਣਾ ਗੁਰਜੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨਾਂ ਵੱਲੋਂ, ਸਾਡੇ ਦਿਹਾਤੀ ਪ੍ਰਧਾਨ ਅਮਰਜੀਤ ਸੈਦੋਵਾਲ ਜੀ, ਸਾਡੇ ਮੇਅਰ ਸਾਹਿਬ ਵੱਲੋਂ ਸਾਰੇ ਹੀ ਸਮੁੱਚੀ ਕਾਂਗਰਸ ਸੰਗਠਿਤ ਹੋ ਕੇ ਅੱਜ ਸੜਕਾਂ ਤੇ ਉਤਰੀ ਹੈ। ਬਿਲਕੁਲ ਨਹੀਂ ਬੋਲਣੇ ਚਾਹੀਦੇ ਔਰ ਮਰਿਆਦਾ ਉਹ ਜਿਹੜਾ ਉਹਨਾਂ ਦਾ ਪਦ ਵਾ, ਐਡਾ ਵੱਡਾ ਪਦ ਆ, ਉਹ ਗ੍ਰਹਿ ਮੰਤਰੀ ਹਿੰਦੁਸਤਾਨ ਦੇ ਨੇ ਔਰ ਇੱਥੇ ਲੋਕਤੰਤਰ ਆ ਹਿੰਦੁਸਤਾਨ ਦੇ ਵਿੱਚ, ਮਗਰ ਇਦਾਂ ਦੀ ਸ਼ਬਦਾਵਲੀ ਦੀ ਕੜੇ ਸ਼ਬਦਾਂ ਦੇ ਵਿੱਚ ਕਾਂਗਰਸ ਪਾਰਟੀ ਨਿੰਦਾ ਕਰਦੀ ਆ ਅਤੇ ਰਾਣਾ ਗੁਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਅੱਜ ਅਸੀਂ ਪੈਦਲ ਰੋਡ ਮਾਰਚ ਕੱਢ ਰਹੇ ਹਾਂ। ਇੱਕ ਰੋਸ ਜਤਾਇਆ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ।
ਗਲਤ ਸ਼ਬਦਾਵਲੀ ਬੋਲੀ ਆ, ਇਹਦੇ ਵਾਸਤੇ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਵਾ। ਔਰ ਜੋ ਸਾਰਾ ਦੇਸ਼ ਜਿਸ ਸੰਵਿਧਾਨ ਦੀ ਇੱਜ਼ਤ ਕਰਦਾ ਵਾ, ਜਿਹਦੀ ਸਹੁੰ ਖਾਂਦਾ ਵਾ, ਔਰ ਜਿਹੜੇ ਉਹਦੇ ਨਿਰਮਾਤਾ ਹੋਣ, ਉਹਨਾਂ ਦੇ ਲਈ ਇੰਨੀ ਘਟੀਆ ਅਲਫਾਜ਼ ਬੋਲਣੇ, ਉਹ ਵੀ ਇੱਕ ਗ੍ਰਹਿ ਮੰਤਰੀ ਦੇ, ਮੈਂ ਕਹਿੰਦਾ ਇਦੋਂ ਵੱਡੀ ਨਿੰਦਣਯੋਗ ਕੋਈ ਗੱਲ ਨਹੀਂ ਹੋ ਸਕਦੀ ਸਾਡੇ ਦੇਸ਼ ਦੇ ਵਿੱਚ। ਔਰ ਇਹ ਦੇਸ਼ ਅੱਜ ਇਹੋ ਜਿਹਾ ਹੱਥਾਂ ਦੇ ਵਿੱਚ ਆਇਆ ਕਿ ਜਿਨ੍ਹਾਂ ਨੂੰ ਸੰਵਿਧਾਨ ਦੀ ਇੱਜ਼ਤ ਨਹੀਂ, ਜਿਨ੍ਹਾਂ ਨੂੰ ਸੰਵਿਧਾਨ ਜਿਨ੍ਹਾਂ ਨੇ ਬਣਾਇਆ, ਜੇ ਉਹਨਾਂ ਦੀ ਇਹ ਇੱਜ਼ਤ ਨਹੀਂ ਕਰ ਸਕਦੇ, ਸਾਡੇ ਬਜ਼ੁਰਗ ਮਹਾਤਮਾ ਗਾਂਧੀ ਵਰਗਿਆਂ ਦੀ ਇੱਜ਼ਤ ਨਹੀਂ ਕਰ ਸਕਦੇ, ਇਹਨਾਂ ਨੂੰ ਕੋਈ ਹੱਕ ਨਹੀਂ ਦੇਸ਼ ਦੇ ਉੱਤੇ ਰਾਜ ਕਰਦਾ।